ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ 'ਚ ਇੱਕ ਮਾਮਲਾ ਬਹੁਤ ਵੱਡੀ ਸਰਗਰਮੀ 'ਚ ਦੇਖਣ ਵਿੱਚ ਆਇਆ, ਜਿਸ ਦੇ ਵਿੱਚ ਸਿੱਖਾਂ ਦੇ ਧਾਰਮਿਕ ਸਥਾਨਾਂ ਦੇ ਪ੍ਰਬੰਧਾਂ ਵਿੱਚ ਬੀਜੇਪੀ ਦਾ ਦਖਲ ਜਿਹੜਾ ਉਹ ਦੇਖਣ ਵਿੱਚ ਆ ਰਿਹਾ ਸੀ, ਜਿਹਦੇ ਵਿੱਚ ਨੰਦੇੜ ਸਾਹਿਬ ਬੋਰਡ ਦੇ ਜਿਹੜੇ 17 ਮੈਂਬਰ ਸੀ, ਉਹਨਾਂ ਦੇ ਵਿੱਚੋਂ ਸਰਕਾਰ ਇੱਕ ਨੀਤੀ ਲਿਆ ਰਹੀ ਸੀ, ਮਹਾਰਾਸ਼ਟਰ ਦੀ ਸਰਕਾਰ, ਉਸ ਦੇ ਵਿੱਚ ਅਮੈਂਡਮੈਂਟ ਕੀਤੀ ਜਾ ਰਹੀ, ਸੋਧ ਕੀਤੀ ਜਾ ਰਹੀ ਸੀ, ਜਿਹਦੇ ਵਿੱਚ 12 ਮੈਂਬਰ ਜਿਹੜੇ ਆ ਉਹ ਨਾਮਜ਼ਦ ਕਰਨਗੇ। ਪੰਥਕ ਸੰਸਥਾਵਾਂ ਦੇ ਨੁਮਾਇੰਦਿਆਂ ਨੂੰ ਖਤਮ ਕਰ ਦਿੱਤਾ ਗਿਆ ਜਾਂ ਉਹਨਾਂ ਨੂੰ ਘਟਾ ਦਿੱਤਾ ਗਿਆ। ਇਹ ਮਾਮਲਾ ਕਾਫੀ ਸਰਗਰਮ ਹੋਇਆ, ਜਿਹਦੇ ਲਈ ਨੰਦੇੜ ਸਾਹਿਬ ਵਿਖੇ ਬਹੁਤ ਵੱਡਾ ਇੱਕ ਰੋਸ ਪ੍ਰਦਰਸ਼ਨ ਹੋਇਆ, ਜਿਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਿੰਦਰ ਸਿੰਘ ਧਾਮੀ ਪਹੁੰਚੇ, ਅਕਾਲੀ ਦਲ ਵੱਲੋਂ ਡਾਕਟਰ ਚੀਮਾ ਪਹੁੰਚੇ ਤੇ ਦੇਸ਼ ਤੇ ਵਿਦੇਸ਼ ਚੋਂ ਸਿੱਖਾਂ ਦਾ ਇਸ ਗੱਲ ਲਈ ਕਾਫੀ ਰੋਸ ਦੇਖਣ ਨੂੰ ਮਿਲਿਆ। ਸੋ ਕੱਲ੍ਹ ਦੇ ਦਿਨ ਜਿਹੜੇ ਦਵਿੰਦਰ ਫੜਨਵੀਸ ਆ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਬੜੇ ਨਾਮਵਰ ਆਗੂ ਨੇ, ਜਿਹੜੇ ਉਪ ਮੁੱਖ ਮੰਤਰੀ ਨੇ ਮਹਾਰਾਸ਼ਟਰ ਸਰਕਾਰ ਦੇ, ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਇਸ ਨੂੰ ਰੋਕ ਦਿੱਤਾ ਗਿਆ ਤੇ ਅੱਗੇ ਕਮੇਟੀ ਬਣਾ ਦਿੱਤੀ ਗਈ ਕੈਬਨਿਟ ਦੀ, ਜਿਹਦੀ ਕਿ ਸਾਰੀਆਂ ਧਿਰਾਂ ਨਾਲ ਗੱਲ ਕਰੇਗੀ। ਚੰਗੀ ਗੱਲ ਹੈ, ਇਹਨੂੰ ਰੋਕ ਲਾ ਦਿੱਤੀ ਗਈ ਆ। ਇਸ ਦੇ ਬਾਰੇ 'ਚ ਵੱਖਰੇ ਵੱਖਰੇ ਵਿਚਾਰ ਨੇ। ਅੱਜ ਦੇ ਅਖਬਾਰਾਂ ਦੇ ਵਿੱਚ ਕੁਛ ਵਿਸ਼ਲੇਸ਼ਣ ਕੀਤਾ ਗਿਆ ਕਿ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਆ, ਉਹਨੇ ਵਿਚਾਰ ਕੀਤੀ ਕਿ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਨੇ ਪਾਰਲੀਮੈਂਟ ਦੀਆਂ ਮਹਾਰਾਸ਼ਟਰ ਦੇ ਅੰਦਰ, ਕਰੀਬ 7 ਤੋਂ ਲੈ ਕੇ 10 ਹਲਕਿਆਂ ਦੇ ਵਿੱਚ ਸਿੱਖਾਂ ਦੇ ਸਿੱਧੇ ਜਿਹੜੇ ਤਵਾਜ਼ਨ ਹੈ ਜਿਹੜਾ ਜਿੱਤ ਦਾ, ਉਹ ਸਿੱਖਾਂ ਦੀਆਂ ਵੋਟਾਂ ਦੇ ਕਰਕੇ ਆ। ਇਹ ਵੀ ਗੱਲ ਕੀਤੀ ਗਈ। ਚਲੋ, ਇਸ ਗੱਲ ਤੋਂ ਇਲਾਵਾ ਜੇ ਦੂਸਰਾ ਪੱਖ ਲੈ ਲਈਏ ਕਿ ਉਹਨਾਂ ਨੇ ਇਸ ਗੱਲ ਨੂੰ ਮਹਿਸੂਸ ਕਰ ਲਿਆ ਜਾਂ ਇਸ ਗੱਲ ਦੇ ਵਿੱਚ ਆਪਣਾ ਮਨ ਦਾ ਫੈਸਲਾ ਕੀਤਾ ਕਿ ਸਿੱਖਾਂ ਦੇ ਨਾਲ ਰੋਸ ਨਾ ਵਧਾਇਆ ਜਾਵੇ, ਜੇ ਇਹ ਗੱਲ ਸੋਚਦੇ ਆ ਤੇ ਚੰਗੀ ਗੱਲ ਆ, ਦੇਸ਼ ਵੀ ਬਚੇਗਾ ਤੇ ਇਹ ਪਾਰਟੀ ਆਪਣੀ ਸਾਖ ਵੀ ਬਚਾ ਸਕੇਗੀ। ਪਰ ਜੋ ਹਾਲਾਤ ਆ ਉਹ ਦਿਖਾਈ ਨਹੀਂ ਦੇ ਰਹੇ। ਅਸੀਂ ਇਸ ਗੱਲ ਦੇ ਲਈ ਜਿਹੜੀ ਰੋਕ ਲਾਈ ਆ, ਇਸ ਗੱਲ ਦੇ ਲਈ ਅਸੀਂ ਸੰਤੁਸ਼ਟੀ ਦਾ ਪ੍ਰਗਟਾਵਾ ਕਰਦੇ ਹਾਂ, ਪਰ ਇਹ ਰੋਕ ਜਿਹੜੀ ਆ ਇਹ ਪੱਕੇ ਤੌਰ 'ਤੇ ਲਾਈ ਜਾਵੇ। ਇਸ ਦਾ ਮਤਲਬ ਇਹ ਨਹੀਂ ਗਾ ਕਿ ਜਿਹੜੀਆਂ ਪਾਰਲੀਮੈਂਟ ਦੀਆਂ ਵੋਟਾਂ ਲੰਘਾ ਕੇ ਫਿਰ ਇਸ ਦੇ ਉੱਤੇ ਕੋਈ ਜਿਹੜਾ ਹੋਰ ਤੁਗਲਕੀ ਫਰਮਾਨ ਜਾਰੀ ਕੀਤਾ ਜਾਵੇ। ਪਰ ਫਿਰ ਵੀ ਅਸੀਂ ਇਸ ਗੱਲ ਦੇ ਲਈ ਫੜਨਵੀਸ ਤੇ ਉਹਦੇ ਸਾਥੀਆਂ ਵੱਲੋਂ ਬੀਜੇਪੀ ਦੀ ਕੇਂਦਰ ਦੀ ਸਰਕਾਰ ਦੇ ਨਾਲ ਮਸ਼ਵਰਾ ਕਰਨ ਤੋਂ ਬਾਅਦ ਅਸੀਂ ਇਹ ਸਮਝਦੇ ਹਾਂ ਕਿ ਉਹਨਾਂ ਨੇ ਇਹ ਫੈਸਲਾ ਵਾਪਸ ਲਿਆ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਹਰਿਆਣਾ ਵਿੱਚ ਵੀ ਜਿਹੜੀ ਹੈ ਇਹ ਖੱਟੜ ਸਰਕਾਰ, ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉਹ ਵੀ ਉਹਨਾਂ ਦੀ ਪਾਰਟੀ ਦੇ ਜਿਹੜੇ ਨਾਮਵਰ ਜਿਹੜੇ ਆਗੂ ਫੜਨਵੀਸ ਤੇ ਨੇ ਕਹਿੰਦੇ ਹੁੰਦੇ ਆ ਪਗ ਚਿੰਨ੍ਹਾਂ 'ਤੇ ਚੱਲਦੇ ਆ, ਉਹਨਾਂ ਦੇ ਵੱਲੋਂ ਲਏ ਗਏ ਫੈਸਲੇ ਨੂੰ, ਯੂ ਟਰਨ ਨੂੰ, ਬੈਕ ਗੇਅਰ ਨੂੰ ਉਹ ਵੀ ਸਮਝਣ ਖੱਟੜ ਸਾਹਿਬ, ਕਿਉਂਕਿ ਜੋ ਉੱਥੇ ਹਾਲਾਤਾਂ ਦਾ ਵਿਸ਼ਲੇਸ਼ਣ ਹੈ ਉਸ ਤੋਂ ਬਹੁਤ ਭਿਆਨਕ ਵਿਸ਼ਲੇਸ਼ਣ ਜਿਹੜਾ ਵਾ ਉਹ ਹਰਿਆਣੇ ਦੇ ਵਿੱਚ ਬੀਜੇਪੀ ਨੂੰ ਸਿੱਖਾਂ ਦਾ ਵਿਰੋਧ ਝੱਲਣਾ ਪੈਣਾ।
ਜਿਹਦੇ ਵਿੱਚ ਮੌਜੂਦਾ ਅੱਜ ਦੇ ਸਮੇਂ ਦੇ ਅੰਦਰ ਕਿਸਾਨਾਂ ਦੇ ਖਿਲਾਫ ਵਰਤਿਆ ਗਿਆ ਡੰਡਾ, ਗੋਲੀ, ਬਰੂਦ, ਇਹ ਉਹਦੇ ਉੱਤੇ ਬਲਦੀ ਦੇ ਤੇਲ ਪਾਉਣ ਵਾਲੀ ਗੱਲ ਹੈ। ਸਰਕਾਰ ਕਿਹੜੇ ਰਾਹ ਤੁਰ ਪਈ ਹੈ, ਮਾੜੀ ਗੱਲ ਹੈ। ਪਰ ਮੈਂ ਇਹ ਸਮਝਦਾ ਕਿ ਅੱਜ ਵੀ ਬੀਜੇਪੀ ਕੋਲੇ ਮੌਕਾ ਤੇ ਖੱਟਰ ਸਾਹਿਬ ਕੋਲੇ ਮੌਕਾ, ਫੜਨਵੀਸ ਵਾਂਗ ਆਪਣੀ ਉਸ ਵਿਚਾਰਧਾਰਾ ਨੂੰ ਬਦਲਣ ਤੇ ਜਿਹੜੀ ਧੱਕੇ ਨਾਲ ਬਣਾਈ ਹੋਈ ਜਿਹੜੀ ਹੈ ਹਰਿਆਣਾ ਕਮੇਟੀ, ਉਹਨੂੰ ਖਤਮ ਕਰਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਇਹਨਾਂ ਦਾ ਰਲੇਵਾ ਕਰਨ।